ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਬਣਾਉਣ ਲੱਗੇ ਜੀ ਵਧੀਆ ਜੀ ਡਿਲੀਸ਼ੀਅਸ ਜੀ ਮਠਿਆਈ। ਤੇ ਉਹਦੇ ਵਾਸਤੇ ਆਪਾਂ ਲੈ ਲਈ ਜੀ ਇੱਕ ਕੌਲੀ ਤਿਲ, ਤੇ ਉਹਨਾਂ ਨੂੰ ਆਪਾਂ ਕਰਾਂਗੇ ਜੀ ਡਰਾਈ ਰੋਸਟ। ਤੇ ਰੋਸਟ ਆਪਾਂ ਜ਼ਿਆਦਾ ਨਹੀਂ ਕਰਨੇ, ਕਿਉਂਕਿ ਤਿਲ ਜੇ ਜ਼ਿਆਦਾ ਰੋਸਟ ਹੋ ਜਾਂਦੇ, ਇਹ ਹੋ ਜਾਂਦੇ ਆ ਜੀ ਕੜਵੇ, ਕੌੜੇ ਲੱਗਣ ਲੱਗ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਜ਼ਿਆਦਾ ਜਿਹੜਾ ਉਹ ਰੋਸਟ ਨਹੀਂ ਕਰਨਾ। ਤੇ ਬਹੁਤ ਹੀ ਵਧੀਆ ਜਿਹੜੀ ਇਹ ਰੈਸਪੀ ਹੈ ਤੇ ਬਹੁਤ ਹੀ ਕੋਸਟਲੀ ਜੇ ਬਾਜ਼ਾਰ ਤੋਂ ਆਪਾਂ ਲਵਾਂਗੇ ਤੇ ਮਿਲੇਗੀ, ਬਟ ਘਰ ਈਜ਼ੀਲੀ 15-20 ਮਿੰਟ ਵਿੱਚ ਬਣ ਕੇ ਜਿਹੜੀ ਆ ਉਹ ਤਿਆਰ ਹੋ ਜਾਂਦੀ ਆ, ਔਰ ਪਲੱਸ ਟੇਸਟ ਵੀ ਬਹੁਤ ਜ਼ਿਆਦਾ ਜਿਹੜੀ ਇਹ ਲੱਗਦੀ ਆ। ਤੇ ਇਹਦੇ ਵਾਸਤੇ ਬਹੁਤ ਹੀ ਜ਼ਿਆਦਾ ਸਾਨੂੰ ਕੋਈ ਵੀ ਇਨਗਰੀਡੀਐਂਟਸ ਜਿਹੜੇ ਆ ਉਹ ਨਹੀਂ ਚਾਹੀਦੇ। ਤੇ ਆਪਾਂ ਪਹਿਲਾਂ ਤਿਲ ਕਰ ਲਿਆ ਜੀ ਡਰਾਈ ਰੋਸਟ, ਤੇ ਫਿਰ ਆਪਾਂ ਇਹਨਾਂ ਨੂੰ ਕਰ ਲਾਂਗੇ ਜੀ ਠੰਡੇ। ਤਿਲਾਂ ਨੂੰ ਠੰਡੇ ਕਰਕੇ ਤੇ ਫਿਰ ਆਪਾਂ ਇਹਦਾ ਪਾਊਡਰ ਬਣਾਉਣਾ ਆ। ਤੇ ਜ਼ਿਆਦਾ ਗਰਮ ਜਿਹੜੇ ਤਿਲ ਆ ਉਹ ਨਹੀਂ ਮਿਕਸੀ ਵਿੱਚ ਗ੍ਰਾਈਂਡ ਕਰਨੇ। ਮਿਕਸੀ ਵਿੱਚ ਜੇ ਆਪਾਂ ਜ਼ਿਆਦਾ ਤਿਲ ਜਿਹੜੇ ਆ ਗਰਮ ਗ੍ਰਾਈਂਡ ਕਰ ਦਾਂਗੇ ਤੇ ਉਹ ਆਇਲੀ ਹੋ ਜਾਣਗੇ ਜ਼ਿਆਦਾ, ਬਿਲਕੁਲ ਵੀ ਆਇਲ ਉਹਨਾਂ ਵਿੱਚੋਂ ਆਇਲ ਜਿਹੜਾ ਰਿਲੀਜ਼ ਹੋ ਜਾਏਗਾ। ਤੇ ਇਸ ਕਰਕੇ ਇਸ ਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈ। ਤੇ ਹਾਂਜੀ, ਉਸ ਤੋਂ ਸਭ ਤੋਂ ਪਹਿਲਾਂ ਆਪਾਂ ਖੰਡ ਜਿਹੜੀ ਆ ਉਹ ਖੰਡ ਤੇ ਡਰਾਈ ਫਰੂਟ ਜਿਹੜਾ ਤੁਹਾਡੀ ਚੁਆਇਸ ਦਾ ਹੋਵੇ ਉਸ ਨੂੰ ਗ੍ਰਾਈਂਡ ਕਰ ਲੈਣਾ ਖੰਡ ਦੇ ਨਾਲ ਹੀ, ਕਿਉਂਕਿ ਡਰਾਈ ਫਰੂਟ ਜੇ ਤੁਸੀਂ ਘੱਟ ਲਾਈਕ ਕਰਦੇ, ਥੋੜ੍ਹਾ ਪਾ ਕੇ ਖੰਡ ਦੇ ਨਾਲ ਜਿਹੜਾ ਈਜ਼ੀਲੀ ਗ੍ਰਾਈਂਡ ਹੋ ਜਾਏਗਾ, ਪਾਊਡਰ ਵਧੀਆ ਜਿਹੜਾ ਉਹ ਬਣ ਕੇ ਤਿਆਰ ਹੋਏਗਾ। ਤੇ ਖੰਡ ਤੁਸੀਂ ਜਿਹੜੀ ਆ ਆਪਾਂ ਇੱਕ ਕੌਲੀ ਤਿਲਾਂ ਦੀ ਲਈ ਆ ਤੇ ਹਾਫ ਕੌਲੀ ਹੀ ਜਿਹੜੀ ਆ ਖੰਡ ਦੀ ਲੈਣੀ ਹੈ, ਜ਼ਿਆਦਾ ਨਹੀਂ ਲੈਣੀ, ਕਿਉਂਕਿ ਫਿਰ ਮਿੱਠਾ ਬਹੁਤ ਜ਼ਿਆਦਾ ਹੋ ਜਾਏਗਾ। ਇਸ ਕਰਕੇ ਘਰ ਵਿੱਚ ਬਣਾਉਣ ਦਾ ਇਹੀ ਬੈਨੀਫਿਟ ਹੁੰਦਾ ਕਿ ਜਿਹੜਾ ਮਿੱਠਾ ਆਪਾਂ ਆਪਣੀ ਕੁਆਂਟਿਟੀ ਦੇ ਅਨੁਸਾਰ ਜਿਹੜਾ ਪਾ ਪਾ ਸਕਦੇ ਹਾਂ। ਤੇ ਇੱਥੇ ਤਿਲ ਆਪਾਂ ਗ੍ਰਾਈਂਡ ਕਰ ਲਿਆ। ਤਿਲ ਨੂੰ ਜਦੋਂ ਵੀ ਗ੍ਰਾਈਂਡ ਕਰਨਾ, ਬਿਲਕੁਲ ਜਦੋਂ ਗ੍ਰਾਈਂਡਰ ਜਿਹੜਾ ਲਗਾਤਾਰ ਜਿਹੜਾ ਚਲਾਉਂਦੇ ਨਹੀਂ ਛੱਡਣਾ, ਇਸ ਨੂੰ ਥੋੜ੍ਹਾ ਜਿਹਾ ਬੰਦ ਕਰਕੇ ਫਿਰ ਚਲਾਉਣਾ, ਬੰਦ ਕਰਕੇ ਫਿਰ ਚਲਾਉਣਾ ਹੈ। ਇਸ ਕਰਕੇ ਜੇ ਅਸੀਂ ਲਗਾਤਾਰ ਇਸ ਨੂੰ ਗ੍ਰਾਈਂਡ ਕਰਦੇ ਰਵਾਂਗੇ ਤੇ ਇਹਦੇ ਵਿੱਚੋਂ ਤੇਲ ਜਿਹੜਾ ਰਿਲੀਜ਼ ਹੋ ਜਾਏਗਾ। ਸੋ ਬਹੁਤ ਹੀ ਜਿਹੜੇ ਆਇਲੀ ਜਿਹੇ ਜਿਹੜੇ ਆ ਇਹ ਤਿਲ ਹੋ ਜਾਣਗੇ। ਤੇ ਇੱਥੇ ਆਪਾਂ ਜਿਹੜੀ ਆ ਖੰਡ ਤੇ ਜਿਹੜਾ ਆਪਾਂ ਤਿਲ ਜਿਹੜੇ ਉਹ ਗ੍ਰਾਈਂਡ ਕਰ ਲਏ ਨੇ ਤੇ ਇਹਨੂੰ ਸਾਰਿਆਂ ਨੂੰ ਮਿਕਸ ਅਪ ਕਰਾਂਗੇ। ਮੈਂ ਬਾਉਲ ਥੋੜ੍ਹਾ ਛੋਟਾ ਸੀ, ਇਸ ਕਰਕੇ ਮੈਂ ਉਹ ਦੂਸਰਾ ਲੈ ਲਿਆ, ਚੇਂਜ ਕਰ ਲਿਆ। ਤੇ ਹਾਂਜੀ, ਤੁਸੀਂ ਇਹਦੇ ਵਿੱਚ ਵੇਖਿਆ ਸੀ ਕਿ ਪਾਣੀ ਵਿੱਚ ਆਪਾਂ ਪਹਿਲਾਂ ਮਿਕਸ ਨੂੰ ਜਿਹੜਾ ਏ ਸਾਰੇ ਘੋਲ ਨੂੰ ਘੋਲਾਂਗੇ, ਬਟ ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਸਿਰਫ ਇੰਨਾ ਹੀ ਪਾਉਣਾ ਕਿ ਸਾਰੇ ਮਿਕਸ ਹੋ ਜਾਣ ਤੇ ਜ਼ਿਆਦਾ ਪਤਲਾ ਘੋਲ ਜਿਹੜਾ ਉਹ ਨਹੀਂ ਕਰਨਾ। ਤੇ ਇੱਥੇ ਆਪਾਂ ਲੈ ਲਿਆ ਜੀ ਮਿਲਕ ਪਾਊਡਰ, ਤੇ ਮਿਲਕ ਪਾਊਡਰ ਨੂੰ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਇਹਦੇ ਵਿੱਚ ਆਪਾਂ ਮਿਕਸ ਅਪ ਕਰਨਾ। ਇੱਕੋ ਦਮ ਸਾਰਾ ਮਿਲਕ ਪਾਊਡਰ ਜਿਹੜਾ ਇਹਦੇ ਵਿੱਚ ਨਹੀਂ ਪਾਉਣਾ, ਕਿਉਂਕਿ ਸਾਨੂੰ ਇਹ ਪਤਾ ਲੱਗ ਜਾਏਗਾ ਕਿ ਕਿੰਨਾ ਕੁ ਥਿੱਕ ਬੈਟਰ ਹੋ ਜਾਂਦਾ ਹੈ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾ ਕੇ ਇਸ ਨੂੰ ਮਿਕਸ ਅਪ ਜਿਹੜਾ ਉਹ ਕਰਦੇ ਜਾਣਾ ਆ।
ਤੇ ਇਹ ਵਾਲੀ ਜਿਹੜੀ ਆ ਝਟਪਟ ਜਿਹੜੀ ਆ, ਇਹਦੇ ਵਿੱਚ ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਲੱਗਦਾ ਰੈਸਪੀ 'ਚ, ਬਹੁਤ ਹੀ ਜਲਦੀ ਜਿਹੜੀ ਆ ਬਣ ਜਾਂਦੀ ਹੈ। ਦੂਸਰਾ, ਜਦੋਂ ਵੀ ਕੋਈ ਫੈਸਟੀਵਲ ਦਾ ਹੁੰਦਾ ਹੈ ਤੇ ਬਾਜ਼ਾਰਾਂ ਵਿੱਚ ਕੋਈ ਵੀ ਚੀਜ਼ ਜਿਹੜੀ ਆ ਸਾਨੂੰ ਵਧੀਆ ਤਰੀਕੇ ਦੀ ਜਿਹੜੀ ਨਹੀਂ ਮਿਲਦੀ, ਉਹਦੇ ਵਿੱਚ ਬਹੁਤ ਸਾਰੇ ਮਿਲਾਵਟਾਂ ਜਿਹੜੀਆਂ ਉਹ ਕੀਤੀਆਂ ਹੁੰਦੀਆਂ ਨੇ। ਇਸ ਕਰਕੇ ਘਰ ਵਿੱਚ ਆਪਾਂ ਜਲਦੀ ਨਾਲ ਇਹ ਵਾਲੀ ਰੈਸਪੀ ਇਸ ਤਰੀਕੇ ਨਾਲ ਬਣਾ ਸਕਦੇ, ਕੋਈ ਜ਼ਿਆਦਾ ਇਹਦੇ ਵਾਸਤੇ ਘਿਓ ਵਗੈਰਾ ਦੀ ਲੋੜ ਨਹੀਂ ਹੁੰਦੀ। ਤੇ ਹੁਣ ਆਪਾਂ ਸਾਰਾ ਮਿਕਸਰ ਜਿਹੜਾ ਉਹ ਇਹ ਗੈਸ ਦੀ ਸਿਮ, ਜਿਹੜਾ ਗੈਸ ਆਪਾਂ ਬਿਲਕੁਲ ਸਿਮ 'ਤੇ ਰੱਖਣਾ ਆ ਤੇ ਫਿਰ ਆਪਾਂ ਇਸ ਮਿਕਸਰ ਨੂੰ ਪਕਾਉਣਾ ਆ ਤੇ ਹੌਲੀ ਹੌਲੀ ਪਕਾਉਣਾ ਆ ਔਰ ਲਗਾਤਾਰ ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਬਿਲਕੁਲ ਵੀ ਨਜ਼ਰ ਜਿਹੜੀ ਇੱਧਰ ਉੱਧਰ ਜਿਹੜੀ ਤੁਹਾਡੀ ਨਹੀਂ ਹੋਣੀ ਚਾਹੀਦੀ। ਜੇ ਨਜ਼ਰ ਇੱਧਰ ਉੱਧਰ ਹੋਈ ਤੇ ਫਿਰ ਇਹ ਸੜ ਜਾਣ ਦਾ ਰਿਸਕ ਹੈ ਜੀ ਇਹਦਾ, ਕਿਉਂਕਿ ਬਸ ਇਹਦਾ ਇਹੀ ਹੈ ਕਿ ਇਸ ਨੂੰ ਬਸ ਸਿਮ ਗੈਸ 'ਤੇ ਤੁਸੀਂ ਇਸ ਨੂੰ ਪਕਾਉਣਾ ਆ ਤੇ ਕੋਈ ਜ਼ਿਆਦਾ ਇਹਦੇ ਵਾਸਤੇ ਤੁਹਾਨੂੰ ਹੋਰ ਚੀਜ਼ਾਂ ਦੀ ਲੋੜ ਨਹੀਂ ਆ। ਬਸ ਜਿੰਨੀਆਂ ਆਪਾਂ ਐਡ ਕੀਤੀਆਂ ਨੇ, ਇੰਨੀਆਂ ਕੁ ਐਡ ਹੋਣੀਆਂ ਨੇ ਤੇ ਬਸ ਇਸ ਨੂੰ ਲਗਾਤਾਰ ਤੁਸੀਂ ਹਿਲਾਉਂਦੇ ਜਾਣਾ। ਕੋਈ ਜ਼ਿਆਦਾ ਮੁਸ਼ਕਲ ਵਾਲਾ ਕੰਮ ਨਹੀਂ ਹੈ ਕਿ ਜ਼ਿਆਦਾ ਚਿਪਕੇਗੀ, ਬਿਲਕੁਲ ਵੀ ਨਹੀਂ। ਬਸ ਬਾਕੀ ਜਦੋਂ ਇਹ ਬਣ ਜਾਣੀ ਆ ਤੇ ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ ਹੈ ਕਿ ਕਿੰਨਾ ਈਜ਼ੀ ਮੈਥਡ ਨਾਲ ਜਿਹੜਾ ਇਹ ਵਾਲੀ ਆਪਾਂ ਰੈਸਪੀ ਜਿਹੜੀ ਉਹ ਬਣਾ ਸਕਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਮਿਕਸਅਪ ਆਪਾਂ ਪਹਿਲਾਂ ਹੀ ਘੋਲ ਲਿਆ ਸੀ, ਇਸੇ ਕਰਕੇ, ਕਿਉਂਕਿ ਜੇ ਆਪਾਂ ਗੈਸ ਦੇ ਉੱਪਰ ਇਹਨਾਂ ਸਾਰਿਆਂ ਨੂੰ ਚੀਜ਼ਾਂ ਨੂੰ ਮਿਕਸ ਕਰਾਂਗੇ ਤੇ ਫਿਰ ਕੁਝ ਚੀਜ਼ਾਂ ਜਿਹੜੀਆਂ ਉਹ ਮਿਕਸ ਜਿਹੜੀਆਂ ਨਹੀਂ ਹੋਣਗੀਆਂ ਵਧੀਆ ਤਰੀਕੇ ਨਾਲ। ਇਸ ਕਰਕੇ ਇਹਨੂੰ ਪਹਿਲਾਂ ਮਿਕਸਅਪ ਸਾਰਾ ਘੋਲ ਕੇ ਤੇ ਫਿਰ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਜੇ ਈਜ਼ੀਲੀ। ਜਦੋਂ ਵੀ ਇਹ ਬਣਨ ਲੱਗ ਜਾਵੇ ਤਾਂ ਸਾਰਾ ਜਿਹੜਾ ਬੈਟਰ ਇੱਕ ਥਾਂ ਇਕੱਠਾ ਹੋ ਜਾਂਦਾ, ਪੈਨ ਬਿਲਕੁਲ ਸਾਫ਼ ਹੋ ਜਾਂਦਾ ਹੈ ਤੇ ਇਹ ਜਿਹੜੀ ਆ ਰੈਸਪੀ ਹੈ ਜਿਹੜੀ ਉਹ ਪਤਾ ਲੱਗ ਜਾਂਦਾ ਕਿ ਹੈ ਨਾ ਹੁਣ ਬਣ ਗਈ ਹੈ। ਤੇ ਆਪਾਂ ਥੋੜ੍ਹਾ ਜਿਹਾ ਘਿਓ ਲਿਆ ਆ ਜੀ ਦੇਸੀ, ਤੇ ਇਹ ਤੁਹਾਡੀ ਚੁਆਇਸ 'ਤੇ ਡਿਪੈਂਡ ਹੈ, ਤੁਸੀਂ ਪਾਉਣਾ ਹੋਏ ਤੇ ਪਾ ਸਕਦੇ। ਵੈਸੇ ਇਹ ਸਿਰਫ ਸ਼ਾਈਨ ਵਾਸਤੇ ਹੈ ਕਿ ਜਿਹੜੀ ਆ ਬਰਫੀ ਬਣਾਉਣੀ ਆਪਾਂ, ਜੋ ਕੋਈ ਵੀ ਜੇ ਬਰਫੀ ਬਣਾਉਣੀ ਹੈ ਜਾਂ ਲੱਡੂ ਬਣਾਉਣਾ, ਕੁਛ ਵੀ ਬਣਾਉਣਾ ਤੁਸੀਂ, ਥੋੜ੍ਹੀ ਜਿਹੀ ਸ਼ਾਈਨਿੰਗ ਜਿਹੜੀ ਇਹਦੇ ਵਿੱਚ ਆ ਜਾਏਗੀ। ਤੇ ਹੋਰ ਕੋਈ ਇਹਦੇ ਵਿੱਚ ਨਾ ਪਾਓਗੇ ਤੇ ਤੁਸੀਂ, ਵੈਸੇ ਕੋਈ ਲੋੜ ਨਹੀਂ ਹੈਗੀ ਇਹਦੇ ਵਿੱਚ ਪਾਉਣ, ਐਡ ਕਰਨ ਦੀ ਘਿਓ। ਤੇ ਪੈਨ ਉੱਦਾਂ ਬਿਲਕੁਲ ਵੇਖੋ ਨਾ, ਇੱਦਾਂ ਇਕੱਠੀ ਜਿਹੀ ਹੋ ਜਾਣੀ ਹੈ, ਪੈਨ ਬਿਲਕੁਲ ਨੀਟ ਜਿਹਾ ਹੋ ਜਾਣਾ ਆ। ਤੇ ਸਮਝ ਲਓ ਕਿ ਤੁਹਾਡੀ ਜਿਹੜੀ ਇਹ ਵਾਲੀ ਬਰਫੀ ਆ ਤੇ ਜਾਂ ਲੱਡੂ ਵਗੈਰਾ ਜੋ ਵੀ ਤੁਸੀਂ ਬਣਾਉਣਾ ਹੈ, ਬਣ ਕੇ ਜਿਹੜਾ ਉਹ ਰੈਡੀ ਹੋ ਜਾਏਗਾ। ਟੇਸਟ ਬਹੁਤ ਹੀ ਕਮਾਲ ਦਾ ਹੋਵੇਗਾ। ਤੇ ਤੁਸੀਂ ਪਾਣੀ ਦੀ ਜਗ੍ਹਾ ਦੁੱਧ ਵੀ ਪਾ ਸਕਦੇ ਜੇ। ਜੇ ਤੁਸੀਂ ਮਿਲਕ ਪਾਊਡਰ ਨਹੀਂ ਪਾਉਣਾ ਤਾਂ ਤੁਸੀਂ ਪਾਣੀ ਦੀ ਜਗ੍ਹਾ ਦੁੱਧ ਪਾ ਸਕਦੇ ਜੇ। ਜੇ ਮਿਲਕ ਪਾਊਡਰ ਸਮ ਟਾਈਮ ਜੇ ਨਹੀਂ ਹੁੰਦਾ ਘਰ ਵਿੱਚ ਤਾਂ ਤੁਸੀਂ ਉਸ ਦੀ ਜਗ੍ਹਾ ਦੁੱਧ ਪਾ ਸਕਦੇ ਜੇ। ਵੈਸੇ ਸੇਮ ਟੇਸਟ ਜਿਹੜਾ ਉਹ ਆਵੇਗਾ, ਬਟ ਜ਼ਿਆਦਾ ਦੁੱਧ ਜਿਹੜਾ ਉਹ ਨਹੀਂ ਪਾਉਣਾ।
ਤੇ ਬੈਟਰ ਸਾਡਾ ਠੰਡਾ ਹੋ ਗਿਆ ਹੈ। ਭਾਵੇਂ ਤੁਸੀਂ ਇਹਦੇ ਬਣਾ ਲਓ ਪੀਸ ਤੇ ਭਾਵੇਂ ਬਣਾ ਲਓ ਤੁਸੀਂ ਇਹਦੇ ਇਸ ਤਰੀਕੇ ਨਾਲ ਪੇੜੇ, ਤੇ ਮਿਠਾਈ ਤੁਹਾਡੀ ਬਹੁਤ ਹੀ ਟੇਸਟੀ ਬਣ ਕੇ ਜਿਹੜੀ ਹੋ ਜਾਏਗੀ ਜੀ ਤਿਆਰ।
ਹਾਂਜੀ, ਤੇ ਨੈਕਸਟ ਵਨ ਕੀ ਆਪਾਂ ਹਨਾ ਮੱਖਣ ਜਦੋਂ ਵੀ ਕੱਢਦੇ ਆ ਤਾਂ ਆਪਾਂ ਇਦਾਂ ਹੀ ਫਰਿੱਜ ਵਗੈਰਾ ਦੇ ਵਿੱਚ ਰੱਖ ਦਿੰਦੇ ਆ, ਬਟ ਜਦੋਂ ਵੀ ਮੱਖਣ ਆਪਾਂ ਕੱਢਦੇ ਆ ਤਾਂ ਇੱਕ ਵਾਰੀ ਚੰਗੀ ਤਰ੍ਹਾਂ ਠੰਡੇ ਪਾਣੀ ਨਾਲ ਇਹਨੂੰ ਵਾਸ਼ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜੋ ਵੀ ਲੱਸੀ ਵਗੈਰਾ ਹੋਈ ਉਹ ਡਰੇਨ ਹੋ ਜਾਏ। ਤੇ ਜ਼ਿਆਦਾ ਕੋਈ ਵੀ ਜਿਹੜੀ ਆਪਾਂ ਹਫਤਾ ਇੱਕ ਰੱਖਾਂ ਜਾਂ 2 ਹਫਤਾ ਆਪਾਂ ਫਰਿੱਜ ਦੇ ਵਿੱਚ ਮੱਖਣ ਰੱਖਦੇ ਹਾਂ, ਬਿਲਕੁਲ ਸਮੈਲ ਵਗੈਰਾ ਜਿਹੜੀ ਉਹ ਨਹੀਂ ਆਉਂਦੀ। ਤੇ ਵੈਸੇ ਹਾਂਜੀ, ਨੈਕਸਟ ਟ੍ਰਿਕ ਹੈ ਕੱਪੜੇ ਜੋੜਨ ਦੀ, ਕਿਉਂਕਿ ਹੁੱਡੀਆਂ ਵਗੈਰਾ ਬਹੁਤ ਹੁੰਦੀਆਂ ਨੇ ਤੇ ਫਿਰ ਜਿਹੜੀ ਅਲਮਾਰੀ 'ਚ ਜਿਹੜਾ ਜ਼ਿਆਦਾ ਸਪੇਸ ਲੈਂਦੀਆਂ ਨੇ, ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਆ ਜੋੜ ਕੇ ਤੇ ਬਿਲਕੁਲ ਵੀ ਸਪੇਸ ਜਿਹੜੀ ਉਹ ਘੱਟ ਲੱਗਦੀ ਹੈ। ਤੇ ਇਹਦੇ ਵਿੱਚ ਤੇ ਕੈਪ ਸੀ, ਤੇ ਜੇ ਕਿਸੇ ਹੁੱਡੀ ਦੇ ਉੱਤੇ ਕੈਪ ਜਿਹੜੀ ਜੈਕਟ ਵਗੈਰਾ ਦੇ ਉੱਪਰ ਕੈਪ ਨਾ ਹੋਵੇ ਤਾਂ ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਤੁਸੀਂ ਜੋੜ ਕੇ ਰੱਖ ਸਕਦੇ, ਬਿਲਕੁਲ ਇਹਦਾ ਲੌਕ ਲੱਗ ਸਕਦਾ ਕਿ ਜਿੱਦਾਂ ਮਰਜ਼ੀ ਤੁਸੀਂ ਰੱਖੋ, ਬਿਲਕੁਲ ਵੀ ਖਿਲਰੇਗੀ ਨਹੀਂ। ਇਸ ਤਰੀਕੇ ਨਾਲ ਟਰਨ ਕਰਕੇ ਤੁਸੀਂ ਬਾਹਾਂ ਜਿਹੜੀਆਂ ਉਹ ਵਿੱਚ ਨੂੰ ਫੋਲਡ ਕਰ ਦੇਣੀ ਹੈ। ਬਹੁਤ ਹੀ ਈਜ਼ੀ ਮੈਥਡ ਹੈ ਕੱਪੜੇ ਜੋੜਨ ਦਾ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਵਿੱਚ ਲੌਕ ਜਿਹੜਾ ਉਹ ਕਰ ਦੇਣਾ ਤੇ ਬਿਲਕੁਲ ਵੀ ਤੁਹਾਡੀ ਇਹਦੀ ਤਹਿ ਜਿਹੜੀ ਉਹ ਉਖੜੇ ਨਹੀਂ। ਵੀਡੀਓ ਚੰਗੀ ਲੱਗੀ ਤਾਂ।